ਜੀ ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਚੱਲਦੇ ਆਂ ਜੀ ਆਪਾਂ ਸਹੌਲੀ ਨੂੰ। ਮੌਸਮ ਉਰੇ ਵੀ ਖਰਾਬ ਆ, ਦੇਖੋ ਬੱਦਲਬਾਈ ਪੂਰੀ ਆ। ਲਓ ਜੀ ਮਿੱਤਰੋ, ਮੀਂਹ ਪੈਂਦਾ ਹੈ ਤੇ ਅਮਲੋਹ ਪਹੁੰਚ ਗਏ, ਤੇ ਜਿਹੜਾ ਨਾਭੇ ਵਾਲਾ ਟਰਾਲਾ ਹੈ ਉਹ ਵੀ ਮਿੱਤਰੋ ਅਮਲੋਹ ਪਹੁੰਚ ਗਿਆ। ਆ ਦੇਖੋ, ਆ ਖੜਾ, ਬਹੁਤ ਜ਼ਿਆਦਾ ਟਾਇਰ ਨੇ ਇਹਦੇ। ਆ ਦੇਖੋ, ਇਹ ਕਿਸੇ ਫੈਕਟਰੀ ਦੇ ਵਿੱਚ ਜਾਣਾ ਹੈ ਸਮਾਨ ਕੋਈ। ਕਰੋ ਚੈੱਕ, ਛੋਟੇ ਛੋਟੇ ਟਾਇਰ ਨੇ ਇਹਨੂੰ ਬਹੁਤ ਹੀ ਜ਼ਿਆਦਾ। ਆਹ ਲਓ ਜੀ, ਜਿਉਂ ਗਾਂਹ ਨੂੰ ਜਾਂਦੇ ਆ ਜਿਉਂ ਮੀਂਹ ਵੱਧਦਾ ਜਾ ਰਿਹਾ। ਭਗਵਾਨਪੁਰੇ ਤਾਂ ਬਹੁਤ ਹੀ ਜ਼ਿਆਦੇ ਆ, ਪਾਣੀ ਵੀ ਪਾਣੀ ਵੀ ਨਹੀਂ ਝੱਲਦੇ ਵਾਈਪਰ।
ਮੂਹਰੇ ਉਹ ਆ ਗਊ ਖੜੀ ਆ।
ਮੀਂਹ ਤੋਂ ਡਰਦੀ ਭੱਜਦੀ ਆ ਵੀ ਕਿਧਰੇ ਨੂੰ। ਸੜਕ ਤੇ ਕਾਫੀ ਪਾਣੀ ਹੈ, ਫੁੱਲ ਤੇਜ਼ ਕਰੇ ਹੋਏ ਨੇ ਦੇਖੋ, ਤਾਂ ਵੀ ਚੱਲਦੇ ਨਹੀਂਗੇ। ਲਓ ਜੀ, ਭਾਦਸੋਂ ਪਹੁੰਚ ਗਏ, ਉਰੇ ਕਣੀ ਵੀ ਹੈ ਨਹੀਂ। ਲਓ ਜੀ, ਕਰੋ ਚੈੱਕ, ਬਾਜ਼ਾਰ ਰੱਖੜੀਆਂ ਲਈ ਸਜ ਗਏ। ਆਹ ਦੇਖੋ, ਮਠਿਆਈ ਦੀਆਂ ਦੁਕਾਨਾਂ, ਰੱਖੜੀਆਂ ਦੀਆਂ ਦੁਕਾਨਾਂ ਭਾਦਸੋਂ ਦੇ ਵਿੱਚ। ਰੌਣਕ ਵੱਧ ਗਈ ਬਈ ਯਾਰਾਂ ਦੀ। ਸਭ ਨੇ ਲਾ ਲਏ ਟੈਂਟ ਦੁਕਾਨਾਂ ਮੂਹਰੇ। ਜੀ ਪਹੁੰਚ ਗਏ ਆਪਾਂ ਮੋਟਰ ਤੇ, ਤੇ ਮੀਂਹ ਤੋਂ ਬਚਾਓ ਆ। ਉਰੇ ਗੇੜਾ ਮਾਰਨ ਆਇਆ ਵੀ ਸਪਰੇਅ ਦੀ ਲੋੜ ਆ ਜਾਂ ਕਿੱਦਾਂ ਜੋ ਵੀ। ਹਫਤਾ ਹੋ ਗਿਆ ਤੀ, ਮੰਨ ਲਾ ਵੀ ਪੰਜ ਛੇ ਦਿਨ ਸੱਤ ਆਪਾਂ ਨੂੰ ਆਇਆਂ ਨੂੰ ਉਰੇ, ਤੇ ਗੜਕ ਰਿਹਾ ਜ਼ਰੂਰ ਪਰਮਾਤਮਾ, ਹਾਲੇ ਤੱਕ ਤਾਂ ਜਾਣੀ ਬਚਾਓ ਆ। ਪਲਾਟ ਮੀਂਹ ਵਾਲੇ ਪਾਣੀ ਦੇ ਸੁੱਕ ਗਏ ਦੇਖੋ। ਲਾਣੇਦਾਰ ਚੱਲਿਆ ਹੋ ਤੇ ਤੇ ਆਪਾਂ ਚੱਲਦੇ ਆਂ, ਇਹ ਛੱਬੀ ਕੰਨੀ ਨੂੰ ਚੱਲੇ ਤੇ ਆਪਾਂ ਚੱਲਦੇ ਆਂ ਪੰਦਰਾਂ ਸੌ ਨੌ ਕੰਨੀ ਨੂੰ, ਦੇਖਦੇ ਆਂ ਉਹਦਾ ਕੀ ਪ੍ਰੋਗਰਾਮ ਹੈ। ਬਾਕੀ ਤੁਹਾਡੇ ਸਾਹਮਣੇ ਆ ਫਸਲ, ਕਰੋ ਚੈੱਕ, ਠੀਕ ਠਾਕ ਹੈ, ਜ਼ਰੂਰ ਦੱਸਿਆ ਕਰੋ।
ਬੱਦਲ ਤਾਂ ਹੋਇਆ ਵਾ, ਬਾਕੀ ਪਤਾ ਕੋਈ ਨਹੀਂ ਇਹਦਾ ਕੀ ਕਰ ਦੇਣਾ ਮਿੰਟਾਂ 'ਚ। ਪਿੰਡ ਠੀਕ ਤੀਗਾ, ਦੇਖ ਲਓ ਆਉਂਦੇ ਰਾਹ 'ਚ ਆਹ ਪਲਾਟ ਗੁਆਂਢੀਆਂ ਦਾ, ਇਹ ਕਲਰੀ ਦੀ ਨਿਸ਼ਾਨੀ ਆ ਦੇਖੋ। ਇਹ ਵੀ ਭਗੋਲੇ ਆ ਗਈ, ਸਤੱਤਰ ਹੈ ਮਿੱਤਰੋ। ਦੇਖੋ ਆ ਦੇਖੋ ਸਾਰੀ ਉਹ ਗੁਆਂਢੀਆਂ ਦੀ। ਆ ਆ ਗਿਆ ਆਪਣਾ ਪੰਦਰਾਂ ਸੌ ਨੌ ਦਾ ਪਲਾਟ। ਇਹਦੇ ਵਿੱਚ ਕੋਈ ਕੋਈ ਬੂਝਾ ਨਾ ਹੁਣ ਰਲੇ ਬੂਟੇ ਵਾਲਾ ਉੱਤੇ ਦਿਖਣ ਲੱਗ ਗਿਆ, ਜਿਹੜਾ ਮਤਲਬ ਦੂਆ ਹੁੰਦਾ ਵੱਡਾ ਬੂਝਾ ਕੋਈ ਕੋਈ ਹੈਗਾ। ਆਹ ਦੇਖੋ ਜਿਵੇਂ ਆਹ ਖੜਾ ਨਿਸਰਿਆ, ਬਾਕੀ ਦੂਆ ਬੂਝਾ ਕੋਈ ਨਹੀਂ ਹੈਗਾ। ਬਹੁਤ ਵਧੀਆ ਝੋਨਾ ਏ ਤੇ ਆਹ ਲਓ ਸੁੱਕ ਵੀ ਗਿਆ ਪਾਣੀ। ਆਪਣੇ ਲਈ ਤਾਂ ਵਧੀਆ, ਬਾਕੀ ਤਾਂ ਤੁਸੀਂ ਦੱਸਣਾ ਵੀ ਵਧੀਆ ਜਾਂ ਕਿੱਦਾਂ। ਜਿਹੜੇ ਪਹਿਲਾਂ ਪੱਕ ਜੇ ਜਾਂਦੇ ਨੇ ਉਹ ਬੂਝੇ ਉੱਪਰ ਹੋ ਗਏ ਹੁਣ। ਆਹ ਦੇਖੋ ਜਿਵੇਂ ਆਹ ਹੋ ਗਿਆ। ਖਾਲ ਖੂਲ ਹੋ ਗਏ ਸਾਫ਼, ਦੇਖੋ ਕੱਖ ਕੁੱਖ ਸੁੱਕ ਗਏ ਜਿਹੜੀ ਸਪਰੇਅ ਕਰਕੇ ਗਏ ਤੇ ਉਦਣ। ਹੁਣ ਤਾਂ ਸਪਰੇਅ ਦਾ ਟਾਈਮ ਹੈ ਤੇ ਦੋ ਚਾਰ ਦਿਨ ਉਰੇ ਰਹਿ ਕੇ ਕਰਨੀ ਪੈਣੀ ਆ, ਕਿਉਂਕਿ ਸਵੇਰੇ ਸਾਝਰੀ ਹੋਇਆ ਕਰੂਗੀ। ਤੇ ਦਰਖਤਾਂ ਦੇ ਲਵਿਓਂ ਮਿੱਤਰੋ ਨਿਸਰ ਗਈ, ਦਰਖਤਾਂ ਦੇ ਲਵਿਓਂ ਹਮੇਸ਼ਾ ਪਹਿਲਾਂ ਹੀ ਨਿਸਰ ਜਾਂਦੀ ਹੁੰਦੀ ਆ। ਬਾਕੀ ਠੀਕ ਆ, ਖਾਲ ਦੀ ਵੀ ਸਫਾਈ ਓਕੇ ਆ। ਪਾਣੀ ਤਾਂ ਲੱਗਦਾ ਵੀ ਪਰਮਾਤਮਾ ਆਪੇ ਲਾਈ ਜਾਊਗਾ, ਹੁਣ ਲੋੜ ਨਹੀਂ ਪੈਣੀ ਮੋਟਰਾਂ ਚਲਾਉਣ ਦੀ, ਕੀ ਕਹਿਣਾ ਇੱਕ ਅੱਧੀ ਵਾਰੀ ਚਲਾਉਣੀਆਂ ਪੈਣਗੀਆਂ, ਨਹੀਂ ਤਾਂ ਆਏ ਜਾਂਦਾ। ਸਪਰੇਅ ਦਾ ਟਾਈਮ ਦੇ ਦੇਵੇ ਉਹ ਵੀ ਬਹੁਤ ਵਧੀਆ।
ਬਾਕੀ ਕਿਹੜੇ ਕਿਹੜੇ ਵੀਰਾਂ ਨੇ ਕਰਤੀ ਤੇ ਕਿਹਦੀ ਕਿਹਦੀ ਅਗੇਤੀ ਹੈ। ਆਪਣੀ ਤਾਂ ਮਿੱਤਰੋ ਇਹ ਹੈਗੀ ਐ ਸਤਾਰਾਂ ਅਠਾਰਾਂ ਤਰੀਕ ਦੀ ਆ, ਪੰਦਰਾਂ ਸੌ ਨੌ ਦੇ ਪਲਾਟ ਨੇ। ਕਿਉਂ ਆਪਾਂ ਨੇ ਪਾਣੀ ਤਾਂ ਛੱਡ ਲਿਆ ਸੀ ਦਸ ਗਿਆਰਾਂ ਤਰੀਕ ਨੂੰ, ਦੋ ਤਿੰਨ ਦਿਨ ਫਿਰ ਲਾਈਟ ਨਹੀਂ ਤੀ ਆਈ ਤੇ ਉਹਦੇ ਕਰਕੇ ਪ੍ਰੋਬਲਮ ਹੋ ਗਈ। ਤੇ ਫਿਰ ਉਹ ਤੋਂ ਬਾਅਦ ਦੋ ਕੁ ਦਿਨ ਪੰਦਰਾਂ ਕੁ ਨੂੰ ਮੈਨੂੰ ਲੱਗਦਾ ਦੋ ਕੁ ਕਿੱਲੇ ਹੋ ਗਏ ਸੀ, ਉਹਦੇ ਕਰਕੇ ਫਿਰ ਮੈਂ ਕਿਹਾ ਵੀ ਚਲੋ ਚਾਰ ਪੰਜ ਕਿੱਲੇ ਇਕੱਠੇ ਹੋ ਜਾਣ ਤੇ ਆਹ ਪਲਾਟ ਸਾਰਾ ਕਰਕੇ ਫਿਰ ਆਪਾਂ ਝੋਨਾ ਲਵਾਉਣ ਲੱਗੇ ਸੀ। ਆਪਣੇ ਏਰੀਏ 'ਚ ਜਿਹੜੀ ਡੇਟ ਸੀਗੀ ਉਹ ਪੰਦਰਾਂ ਤਰੀਕ ਸੀਗੀ ਲਵਾਈ ਦੀ, ਝੋਨਾ ਲਵਾਈ ਦੀ। ਆਹ ਤਾਂ ਕਾਫੀ ਪਰਸੈਂਟ ਨਿਸਰਿਆ ਹੀ ਮਿੱਤਰੋ। ਆਹ ਦੇਖੋ ਵਿਚਾਲੇ ਜੇ ਸਪਰੇਅ ਜ਼ਰੂਰੀ ਆ, ਹੁਣ ਪੂਰਾ ਟਾਈਮ ਹੈ। ਤੇ ਨੀਚੇ ਵਾਲੇ ਪਲਾਟ 'ਚ ਥੋੜ੍ਹਾ ਜਿਹਾ ਲੱਗਦਾ ਪਾਣੀ ਖੜਾ ਸਾਹਮਣੇ ਜਾਂ ਹੋ ਰਹੀ ਹੈ ਟੋਏ ਟਾਏ 'ਚ ਬਸ, ਬਾਕੀ ਤਾਂ ਠੀਕ ਆ। ਇੱਧਰ ਨੂੰ ਜਿਉਂ ਜਿਉਂ ਜਾਂਦੇ ਆ ਜਿਉਂ ਜਿਉਂ ਨਰਮੇ ਨੇ ਪਲਾਟ ਹਲੇ। ਆਹ ਦੇਖੋ ਆਹ ਪਲਾਟ ਫਿਰ ਇਹ ਨੀਵੇਂ ਨੇ ਨਾ, ਪਾਣੀ ਇੱਧਰ ਆ ਗਿਆ ਹੋਊ। ਆਹ ਤਾਂ ਕੰਮ ਵੀ ਕੰਮ ਖਿੱਚਿਆ ਪਿਆ ਨਿਸਰਨ ਦਾ, ਦੇਖੋ ਵੀਹ ਪੱਚੀ ਪਰਸੈਂਟ ਮੈਨੂੰ ਲੱਗਦਾ ਵੀ ਕਰ ਗਈ ਨੇ ਸਾਰਾ। ਆਹ ਤੇ ਜਾਨਵਰਾਂ ਦੀ ਜਾਂ ਚੂਹਿਆਂ ਦੀ ਕਿਵੇਂ ਵੱਢੀ ਹੋਈ ਆ, ਲਓ ਵੱਟ ਦੇ ਲਵੇ ਲਵੇ ਜਾਂ ਮਗਰਿਆਈਆਂ ਜਿਹੀਆਂ ਨੇ ਜਿਹੜੀਆਂ ਹੁੰਦੀਆਂ ਕਾਲੀਆਂ ਕਾਲੀਆਂ ਜਿਹੀਆਂ, ਵਿੱਚ ਵੀ ਵੱਢੀ ਹੋਈ ਆ ਮਿੱਤਰੋ, ਇਹ ਨਹੀਂ ਹੈ ਵੀ ਵੱਟਾਂ ਦੇ ਲਵੇ ਹੀ ਆ। ਮਰਾ ਰਹੇ ਹਾਂ ਤੁਹਾਨੂੰ ਆਪਾਂ ਗੇੜਾ ਖੇਤਾਂ ਦਾ। ਆਹ ਦੇਖੋ ਹੁਣ ਆਹ ਪਾਸਾ ਕਲਰ ਵਾਲਾ ਦੇਖੋ ਕਿੱਦਾਂ ਦਾ ਫਸਲ ਹੈ ਗੁਆਂਢੀ ਵੀਰਾਂ ਦੀ ਆਪਣਿਆਂ ਦੀ ਉਰੇ। ਆਹ ਲਓ, ਜਦ ਕਿ ਆਪਾਂ ਨੂੰ ਪਲਾਟਾਂ ਦਾ ਪਤਾ ਨਹੀਂ ਤੀ ਤਾਂ ਵੀ ਆਪਾਂ ਉਸ ਹਿਸਾਬ ਨਾਲ ਬਹੁਤ ਵਧੀਆ। ਆਹ ਦੇਖੋ ਇੱਧਰ ਤੇ ਇਹਨਾਂ ਦਾ ਦੇਖੋ, ਮੈਨੂੰ ਲੱਗਦਾ ਵੀ ਇਹ ਬਿਲਡੀ ਬਿਲਡੀ ਜਿਹੀ ਹੋਆ, ਛੋਟੀ ਛੋਟੀ ਜਿਹੀ, ਹਲਕੀ ਹੋਆ, ਬਹੁਤ ਹਲਕੀ ਆ ਤਾਂ।
ਆਹ ਕਾਰਨਰ ਤੋਂ ਫੇਰ ਆਪਣੇ ਵਾਲਾ ਸਟਾਰਟ ਹੋ ਜਾਂਦਾ ਪੰਦਰਾਂ ਸੌ ਨੌਂ ਆ। ਦੇਖੋ, ਬਹੁਤ ਬੂਝੇ ਨਿਕਲੇ ਉੱਚੇ, ਜਿਹੜੇ ਦੂਏ ਉਹਦੇ ਵਾਲੇ ਹੁੰਦੇ ਨੇ। ਕਾਫੀ ਬੀ ਦੇ ਵਿੱਚ ਰਲੇ ਦੀ ਸ਼ਿਕਾਇਤ ਹੈ। ਨਾਲੇ ਬੀ ਆਪਾਂ ਥੈਲੀਆਂ ਵਾਲਾ ਬੀਜਿਆ ਇਸ ਵਾਰ। ਪੰਦਰਾਂ ਸੌ ਨੌਂ ਤਾਂ ਚਲੋ ਬੀਜੇ ਥੈਲੀਆਂ ਵਾਲੀ ਹੁੰਦੀ ਹੈ, ਤੇ ਫੇਰ ਵੀ ਕਾਫੀ ਹੈ, ਜਾਂ ਫਿਰ ਜਿਹੜੇ ਪਿਛਲੇ ਸਾਲ ਦੇ ਡੱਕੇ ਉਹ ਵੀ ਹੋ ਸਕਦੇ ਨੇ। ਵੈਸੇ ਉਹ ਉੱਪਰ ਤਾਂ ਲੰਘਦੇ ਨਹੀਂ ਹੁੰਦੇ ਛੇਤੀ, ਕੁਛ ਵੀ ਹੋ ਸਕਦਾ। ਹੁਣ ਇਹਦਾ ਰੰਗ ਹੋ ਰਿਹਾ, ਦੇਖ ਲਓ, ਸਤੱਤਰ ਦਾ। ਆ ਲਓ ਜੀ, ਉਰੋਂ ਪਲਾਟ ਆਪਣਾ ਛੱਬੀ ਵਾਲਾ ਸਟਾਰਟ ਹੋ ਗਿਆ। ਆ ਇੱਧਰ ਆ ਸਫੈਦੇ ਕੋ ਆ ਗਏ। ਮੌਸਮ ਤੁਹਾਡੇ ਸਾਹਮਣੇ ਹੀ ਆ। ਫੁੱਲੀ ਵਾਲੇ ਪਲਾਟਾਂ ਦਾ ਮਰਾ ਰਿਹਾ ਤੁਹਾਨੂੰ ਗੇੜਾ। ਜਿੱਦਣ ਆਏ ਤੇ ਆਪਾਂ ਸਾਰੇ ਖਾਲ ਖੂਲ ਭਰੇ ਪਏ ਤੇ ਤੇ ਸਾਰੇ ਹੀ ਸੁੱਕੇ ਨੇ ਹੁਣ। ਕਰੋ ਚੈੱਕ, ਓਕੇ ਰਿਪੋਰਟ। ਆਪਾਂ ਵਿਚਾਰਲੀਆਂ ਮੋਟਰਾਂ ਤੇ ਪਹੁੰਚ ਗਏ ਦੋਹਾਂ ਤੇ। ਸਾਰਾ ਉੱਧਰ ਘੁੰਮਦੇ ਘੁਮਾਉਂਦੇ ਪਲਾਟ ਆਪਣੇ ਛੱਬੀ ਵਾਲੇ ਨੇ, ਇਹ ਵੀ ਨਿਸਰ ਰਹੇ ਨੇ ਇੱਧਰੋਂ। ਸਾਹਮਣੇ ਰੋਡ ਆ ਦੇਖੋ। ਆਪਾਂ ਨਿਕਲ ਆਏ ਉਰਲੇ ਪਲਾਟ ਨੂੰ, ਆਹ ਖਾਲ ਨੂੰ, ਮੇਨ ਨੂੰ, ਤੇ ਇੱਧਰ ਵੀ ਨਿਸਰ ਆਈ ਆਪਣੀ ਛੱਬੀ। ਤੇ ਕਰੋ ਚੈੱਕ, ਸਾਹਮਣੇ ਮੋਟਰ, ਤੇ ਕੱਦ ਕਾਠ ਵੀ ਝੋਨੇ ਦਾ ਪੂਰਾ ਟੌਪ ਦਾ।
ਲੋ ਜੀ ਮਿੱਤਰੋ, ਅੱਜ ਗੱਡੀਆਂ ਦਾ ਬਹੁਤ ਜ਼ਿਆਦਾ ਰਸ਼ ਆ, ਲਾਈਨ ਨਹੀਂ ਟੁੱਟਦੀ ਹੈ। ਚਲੋ ਇਹ ਤਾਂ ਬਾਜ਼ਾਰ ਹੈ, ਬਾਜ਼ਾਰ ਤੋਂ ਬਿਨਾਂ ਵੀ ਨਹੀਂ ਟੁੱਟਦੀ ਲਾਈਨ, ਬਹੁਤ ਔਖਾ ਕ੍ਰੋਸ ਕਰਦਾ ਬੰਦਾ, ਪਾਸ ਹੁੰਦੀਆਂ ਨੇ ਗੱਡੀਆਂ ਰੱਖੜੀਆਂ ਕਰਕੇ, ਕੋਈ ਇੱਧਰ ਨੂੰ ਕੋਈ ਉੱਧਰ ਨੂੰ। ਆਹ ਦੇਖੋ ਹੁਣ ਵਿਚਾਲੇ ਹੀ ਆ ਰਿਹਾ। ਕਰੋ ਚੈੱਕ ਕਿਵੇਂ ਬਾਜ਼ਾਰ 'ਚ ਗੱਡੀ ਉਹ ਗੱਡੀ ਫਿਰਦੀ ਆ। ਆਹ ਦੋ ਦਿਨ ਮਿੱਤਰੋ ਕਾਹਲੀ ਨਹੀਂ ਕਰਨੀ ਹੈ, ਆਰਾਮ ਨਾਲ ਠੰਡੇ ਸੁਭਾਅ ਨਾਲ। ਸਭ ਕਾਹਲੀ 'ਚ ਆਉਂਦੇ ਨੇ ਜਿੰਨੇ ਆਉਂਦੇ ਨੇ। ਨੂੰ ਚੱਲਦੀ ਆ ਸਪਰੇਅ ਪਿੰਡ ਵਾਲੇ ਪਲਾਟ ਦੇ ਵਿੱਚ। ਆ ਦੇਖੋ ਤਿੰਨ ਜਾਣੇ ਲੱਗੇ ਹੋਏ ਨੇ ਛੱਤੀ ਸੌ ਦੋ ਦੇ ਨਾਲ। ਪਹਿਲੀ ਸਪਰੇਅ ਸਾਡਾ ਰੋੜੀ ਵਾਲਾ ਖੇਤ ਅੱਜ ਕਰੀ ਆ ਸਟਾਰਟ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ।